ਕਰਨੇ ਇਧਰੋਂ ਆਈ ਪਤਾ ਨਹੀਂ ਲੱਗਾ ਸਾਨੂੰ ਤਾਂ ਉੱਤੇ ਆਣ ਵੱਜੀ ਗੱਡੀ ਸਾਡੇ ਨਾਲ ਇਹ ਇੱਕ ਘਟਨਾ ਵਸਰ ਵਰਤੀ ਬਕੜੀ ਆ ਜੀ ਇਹ ਗੱਡੀ ਓਵਰਟੇਕ ਖੋਣ ਕਰਕੇ ਤੇ ਗੱਡੀ ਹੋ ਕਰਕੇ ਜੀ ਓਵਰ ਆਪਣੇ ਸੜਕ ਕਰਾ ਕਰਕੇ ਦੂਸਰੇ ਪਾਸੇ ਸੜਕ ਦੇ ਆ ਗਈ ਫਰੀਦਕੋਟ ਤੋਂ ਆ ਰਿਆ ਸੀ ਜਾਰੇ ਇਧਰ ਧਰਮਕੋਟ ਨੂੰ ਜਾ ਰਿਆ ਸੀ ਕੀ ਕਾਰਨ ਬਣਿਆ ਕਰਨੇ ਇਧਰੋਂ ਆਈ ਪਤਾ ਨਹੀਂ ਲੱਗਾ ਸਾਨੂੰ ਤਾਂ ਉੱਤੇ ਆਣ ਵੱਜੀ ਗੱਡੀ ਸਾਡੇ ਨਾਲ ਇਧਰੋਂ ਆਦੇ ਜੀ ਤਾਂ ਆਪਣੇ ਫਰੀਦਕੋਟ ਵਾਲੇ ਪਾਸਿਓਂ ਤੁਹਾਨੂੰ ਨਹੀਂ ਆ ਰਹੇ ਦੋ ਜਣੇ ਸਾੜ ਸੜਕ ਸੁਰੱਖਿਆ ਵਿੱਚ ਡਿਊਟੀ ਲੱਗੀ ਹੈ ਜੀ ਸੀਐਮ ਸਾਹਿਬ ਵੱਲੋਂ ਗੱਡੀਆਂ ਆਈਆਂ ਜੀ ਪੰਜ ਗੱਡੀਆਂ ਆਈਆਂ ਜੀ ਇੱਕ ਜਾਂਦੀ ਹੈ ਝੰਡਾ ਵਾਲੇ ਤੋਂ ਮਖੂ ਤੱਕ ਜੀ ਦੂਸਰੀ ਕਿ ਲਈ ਜਾਂਦੀ ਕਿ ਗੱਡੀ ਆਪਣੀ ਜੀਦੇ ਤੋਂ ਫਰੀਪਰ ਜੀ ਪਿੱਛੀ ਜਾਂਦੀ ਹੈ ਜੀ ਆਪਣੀ ਤਮੰਡੀ ਪਈ ਫਰੀਪਰ ਜੀ ਇਹ ਇੱਕ ਘਟਨਾ ਵਸਰ ਵਰਤਰੀ ਹੈ ਜੀ ਇਹ ਗੱਡੀ ਓਵਰਟੇਕ ਹੋਣ ਕਰਕੇ ਤੇ ਗੱਡੀ ਹੋਣ ਕਰਕੇ ਜੀ ਓਵਰ ਆਪਣੇ ਸੜਕ ਰਾਹ ਕਰਕੇ ਦੂਸਰੇ ਪਾਸੇ ਸੜਕ ਦੇ ਆ ਗਈ ਜੀ ਉਦੋਂ ਗੱਡੀ ਤੇਜ਼ ਆ ਰਹੀ ਸੀ ਸੈਫਟ ਡੇ ਜੀ ਦੇਰ ਜੀ ਸਾਮਣੇ ਵਜੀਆਂ ਕਰਾਸ ਹੋਇਆ ਜੀ ਤੇ ਜਿਸ ਦਾ ਇੱਕ ਡੈਥ ਹੋ ਗਿਆ ਇੱਕ ਦੀ ਜੀ ਤੇ ਦੂਸਰੇ ਜਿਹੜੇ ਬੰਦੇ ਸੀ ਜਖਮੀਆਂ ਨੂੰ ਐਂਬੂਲੈਂਸ ਉਰਾਈ ਆ ਸਭ ਚਾਇਆ ਗਿਆ ਜੀ ਅਰਨੇਦਰ ਉਰਾਈ ਪਤਾ ਨਹੀਂ ਲੱਗਾ ਸਾਨੂੰ ਤਾਂ ਉੱਤੇ ਆਣ ਵਜੇ ਗਏ ਜੀ ਸਾਡੇ ਨਾਲ ਇਹ ਇੱਕ ਘਟਨਾ ਬਸ ਸਰ ਵਰਤ ਬਕੜੀ ਆ ਜੀ ਇਹ ਗੱਡੀ ਓਵਰਟੈਕ ਖੋਣ ਕਰਕੇ ਤੇ ਗੱਡੀ ਹੋ ਕਰਕੇ ਜੀ ਓਵਰ ਆਪਣੇ ਸੜਕ ਤਰਾ ਕਰਕੇ ਦੂਸਰੇ ਪਾਸੇ ਸੜਕ ਤੇ ਆ ਗਈ ਜੀ ਫਰੀਦਕੋਟ ਆ ਰਿਹਾ ਸੀ ਜੀ ਜਾਰੇ ਤੇਰ ਧਰਮਕੋਟ ਨੂੰ ਜਾ ਰਿਹਾ ਸੀ ਕੀ ਕਾਰਨ ਬਣੇ ਜੀ ਕਾਰਨ ਇਧਰੋਂ ਆਈ ਪਤਾ ਨਹੀਂ ਲੱਗਾ ਸਾਨੂੰ ਤਾਂ ਉੱਤੇ ਆਣ ਵੱਜੀ ਗਈ ਸਾਡੇ ਤਾਂ ਇਧਰੋਂ ਆਉਂਦੇ ਜਾਈ ਤਾਂ ਆ ਫਰੀਦਕੋਟ ਵਾਲੇ ਪਾਸਿਓਂ ਕਿੰਨੇ ਘੰਟੇ ਜੀ ਦੋ ਜਿਨੇ ਜੀ ਸਾੜੇ ਸੜਕ ਸੁਰੱਖਿਆ ਵਿੱਚ ਡਿਊਟੀ ਲੱਗੀ ਹੈ ਜੀ ਸੀਐਮ ਸਾਹਿਬ ਵੱਲੋਂ ਗੱਡੀਆਂ ਆਈਆਂ ਜੀ ਪੰਜ ਗੱਡੀਆਂ ਆਈਆਂ ਜੀ ਇੱਕ ਤਾਂ ਜਾਂਦੀ ਹੈ ਝੰਡਾ ਲੈਣੋਂ ਮਖੂ ਤੱਕ ਜੀ ਦੂਸਰੀ ਜਿਹੜੀ ਜਾਂਦੀ ਕਿ ਗੱਡੀ ਆਪਣੀ ਜੀਦੇ ਤੋਂ ਫਰੀਪਰ ਜੀ ਪਿੱਤੀ ਜਾਂਦੀ ਹੈ ਜੀ ਆਪਣੀ ਕਮੰਡੀ ਪਾਈ ਤੋਂ ਫਰੀਪਰ ਜੀ ਇਹ ਇੱਕ ਘਟਨਾ ਵਸਰ ਵਰਪੜੀ ਆ ਜੀ ਇਹ ਗੱਡੀ ਓਵਰਟੇਕ ਹੋਣ ਕਰਕੇ ਤੇ ਗੱਡੀ ਹੋਣ ਕਰਕੇ ਜੀ ਓਵਰ ਆਪਣੇ ਸੜਕ ਕਰਾ ਕਰਕੇ ਦੂਸਰੇ ਪਾਸੇ ਸੜਕ ਤੇ ਆ ਗਈ ਜੀ ਉਦੋਂ ਗੱਡੀ ਤੇਜ਼ ਆ ਰਹੀ ਸੀ ਸਿਫਟ ਡੇ ਜੀ ਦੇਰ ਜੀ ਸਾਹਮਣੇ ਵੱਜਿਆ ਕ੍ਰਾਸ਼ ਹੋਇਆ ਜੀ ਤੇ ਜਿਸका ਇੱਕ ਡੈਥ ਹੋ ਗਿਆ ਇੱਕ ਦੀ ਜੀ ਤੇ ਦੂਸਰੇ ਜਿਹੜੇ ਬੰਦੇ ਸੀ ਜਖਮੀਆਂ ਨੂੰ ਐਂਬੂਲੈਂਸ ਭਰਾਈ ਆ ਸਭ ਚਾਇਆ ਗਿਆ ਜੀ ਕਰਨੇ ਇਧਰੋਂ ਆਈ ਪਤਾ ਨਹੀਂ ਲੱਗਾ ਸਾਨੂੰ ਤਾਂ ਉੱਤੇ ਆਣ ਵੱਜੀ ਗਈ ਸਾਡੇ ਨਾਲ ਇਹ ਇੱਕ ਘਟਨਾ ਵਸਰ ਵਰਤ ਬਕੜੀ ਆ ਜੀ ਇਹ ਗੱਡੀ ਓਵਰਟੇਕ ਖੋਣ ਕਰਕੇ ਤੇ ਗੱਡੀ ਹੋ ਕਰਕੇ ਜੀ ਓਵਰ ਆਪਣੇ ਸੜਕਰਾ ਕਰਕੇ ਉਸਦੇ ਪਾਸੇ ਸੜਕ ਤੇ ਆ ਗਈ ਫਰੀਦਕੋਟ ਤੋਂ ਆ ਰਿਹਾ ਸੀ ਜਾਰੇ ਤੇਰ ਧਰਮਕੋਟ ਨੂੰ ਜਾ ਰਿਹਾ ਸੀ ਕੀ ਕਾਰਨ ਬਣਿਆ ਕਾਰਨ ਇਧਰੋਂ ਆਈ ਪਤਾ ਨਹੀਂ ਲੱਗਾ ਸਾਨੂੰ ਤਾਂ ਉੱਤੇ ਆਣ ਵਜੀ ਗੱਡੀ ਸਾਡੇ ਤਾਂ ਇਧਰੋਂ ਆਦੇ ਜੀ ਤਾਂ ਆਪਣੇ ਫਰੀਦਕੋਟ ਵਾਲੇ ਪਾਸਿਓਂ ਤੁਗਲੀ ਗੱਲੇ ਜੀ ਦੋ ਜਨੇ ਜੀ ਸੜਕ ਸੜਕ ਸੁਰੱਖਿਆ ਵਿੱਚ ਡਿਊਟੀ ਲੱਗੀ ਹੈ ਜੀ ਸੀਐਮ ਸਾਹਿਬ ਵੱਲੋਂ ਗੱਡੀਆਂ ਆਈਆਂ ਜੀ ਪੰਜ ਗੱਡੀਆਂ ਆਈਆਂ ਜੀ ਇੱਕ ਜਾਂਦੀ ਹੈ ਝੰਡਾ ਵਾਲੇ ਤੋਂ ਮਖੂ ਤੱਕ ਜੀ ਦੂਸਰੀ ਕਿਨ ਲਈ ਜਾਂਦੀ ਕਿ ਗੱਡੀ ਆਪਣੀ ਜੀਦੇ ਤੋਂ ਫਰੀਪਰ ਜੀ ਪਿੱਜੀ ਜਾਂਦੀ ਹੈ ਜੀ ਆਪਣੀ ਤਵੰਡੀ ਪਈ ਤੋਂ ਫਰੀਪਰ ਜੀ ਇਹ ਘਟਨਾ ਬਸਰ ਵਰਤਰੀ ਹੈ ਜੀ ਇਹ ਗੱਡੀ ਓਵਰਟੇਕ ਹੋਣ ਕਰਕੇ ਤੇ ਗੱਡੀ ਹੋਣ ਕਰਕੇ ਜੀ ਓਵਰ ਆਪਣੇ ਸੜਕਰਾ ਕਰਕੇ ਦੂਸਰੇ ਪਾਸੇ ਸੜਕ ਦੇ ਅੱਗੇ ਜੀ ਉਦੋਂ ਗੱਡੀ ਤੇਜ਼ ਆ ਰਹੀ ਸੀ ਸੈਪਟ ਦੇ ਜੀ ਦੇਰ ਜੀ ਸਾਹਮਣੇ ਵੱਜਿਆ ਕਰਾਸ ਹੋਇਆ ਜੀ ਤੇ ਜੇ ਕਿਸੇ ਇੱਕ ਡੈਥ ਹੋ ਗਈ ਇੱਕ ਦੀ ਜੀ ਤੇ ਦੂਸਰੇ ਜਿਹੜੇ ਬੰਦੇ ਸੀ ਜਖਮੀਆਂ ਨੂੰ ਐਂਬੂਲੈਂਸ ਉਰਾਈ ਆ ਸਭ ਚਾਇਆ ਗਿਆ ਜੀ